ਹਾਂਜੀ, ਓਸ ਦੇਸ਼ ਦਾ ਨਾਮ ਦੱਸੋ ਜਿਹੜਾ ਕਦੀ ਗੁਲਾਮ ਨਹੀਂ ਹੋਇਆ। ਜਿਹੜਾ ਕਦੀ ਵੀ ਗੁਲਾਮ ਨਹੀਂ ਹੋਇਆ। ਆਪਣਾ ਦੇਸ਼ ਤਾਂ ਅੰਗਰੇਜ਼ਾਂ ਦਾ ਗੁਲਾਮ ਰਿਹਾ ਆ, ਹੋਰ ਵੀ ਕਈ ਮੁਗਲਾਂ ਦੇ ਗੁਲਾਮ ਰਹੇ ਆ, ਪਰ ਉਹ ਦੇਸ਼ ਕਦੇ ਵੀ ਗੁਲਾਮ ਨਹੀਂ ਰਿਹਾ।
ਅੱਛਾ, ਕੋਈ ਵੀ ਦੇਸ਼ ਹੋਵੇ?
ਕੋਈ ਨਹੀਂ, ਇੱਕੋ ਹੀ ਦੇਸ਼ ਆ।
ਅੱਛਾ।
ਕਦੇ ਵੀ ਗੁਲਾਮ ਨਹੀਂ ਰਿਹਾ।
ਇੰਗਲੈਂਡ?
ਨਹੀਂ ਨਹੀਂ, ਇੰਗਲੈਂਡ ਵੀ ਕਦੇ ਨਾ ਕਦੇ ਗੁਲਾਮ ਰਿਹਾ ਹੋਊ।
ਗੁਲਾਮ ਹੋਊਗਾ।
ਪੱਕਾ ਰਿਹਾ ਹੋਣਾ।
ਸੁਣਿਆ ਤਾਂ ਨਹੀਂ।
ਆਪਾਂ ਹੀ ਨਹੀਂ ਸੁਣਿਆ।
ਆਪਾਂ ਨਹੀਂ ਸੁਣਿਆ ਤਾਂ ਹੋਰ ਕੋਈ ਸੁਣਿਆ ਹੀ ਹੋਊਗਾ।
ਹਾਂ, ਪੱਕਾ ਰਿਹਾ ਹੋਣਾ ਗੁਲਾਮ, ਪਰ ਉਹ ਦੇਸ਼ ਕਦੇ ਗੁਲਾਮ ਨਹੀਂ ਰਿਹਾ। ਬੜਾ ਸੋਹਣਾ ਦੇਸ਼ ਆ, ਦੇਸ਼ ਵੀ ਬਹੁਤ ਸੋਹਣਾ ਹੈ।
ਦੂਰ ਹੈ, ਲਾਗੇ ਬੰਨੇ ਹੀ ਕਿਤੇ?
ਨੇੜੇ ਵੀ ਹੋ ਸਕਦਾ, ਦੂਰ ਵੀ ਹੋ ਸਕਦਾ। ਆਪਾਂ ਜੇ ਇੱਥੋਂ ਹਿਸਾਬ ਲਾਈਏ ਤਾਂ ਇੱਥੋਂ ਦੇ ਹਿਸਾਬ ਦੇ ਨਾਲ ਆਪਾਂ ਦੂਰ ਵਾ ਥੋੜ੍ਹਾ ਜਿਹਾ, ਕਈਆਂ ਦੇ ਨੇੜੇ ਵੀ ਆ।
ਅੱਛਾ।
ਮਤਲਬ ਕਿ ਇੰਡੀਆ ਦੇ ਨੇੜੇ ਆ, ਇੰਨਾ ਮੈਂ ਕਹਿ ਸਕਦਾ।
ਪਾਕਿਸਤਾਨ?
ਪਾਕਿਸਤਾਨ ਤਾਂ ਚਲੋ ਹੈਗਾ, ਪਾਕਿਸਤਾਨ ਵੀ ਸੋਹਣਾ ਆ, ਕਹਿ ਨਹੀਂ ਸਕਦੇ, ਪਰ ਉਹ ਨਹੀਂਗਾ। ਪਾਕਿਸਤਾਨ ਦਾ ਗੁਲਾਮ ਰਿਹਾ ਨਾ।
ਅੱਛਾ।
ਉਹ ਗੁਲਾਮ ਨਹੀਂ ਰਿਹਾ। ਹਾਂ,
ਨੇਪਾਲ?
ਨੇਪਾਲ।
ਨੇਪਾਲ।
ਭਾਜੀ ਸਹੀ ਕਿਹਾ ਇੱਕਦਮ।
ਅੱਛਾ,
ਨੇਪਾਲ ਦੇਸ਼ ਆ ਜਿਹੜਾ ਕਦੇ ਵੀ ਗੁਲਾਮ ਨਹੀਂ ਰਿਹਾ। ਬਾਕੀ ਸਾਰੇ ਦੇਸ਼ ਕੋਈ ਵੀ ਦੇਖ ਲਾ, ਸਾਰੇ ਕਿਸੇ ਨਾ ਕਿਸੇ ਦੇ ਗੁਲਾਮ ਰਹੇ ਹੋਣੇ ਆ।
ਗੁਲਾਮ ਰਹੇ ਆ।
ਪਰ ਜਿਹੜਾ ਨੇਪਾਲ ਆ ਨਾ, ਇਹ ਕਦੇ ਗੁਲਾਮ ਨਹੀਂ ਰਿਹਾ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।
ਅੱਗੇ ਮੈਂ ਸੁਣਿਆ।